ਬੀਡੀਪੀ ਇੰਡੀਆ ਜਿੰਦਾਬਾਦ। ਇੱਕ ਇੱਕ ਸੌ ਨੌਂ ਪਰਸੈਂਟ ਡੀਏ ਮਰਜ ਕਰਾ ਕੇ ਰਹਾਂਗੇ। ਇੱਕ ਸੌ ਨੌਂ ਪਰਸੈਂਟ ਡੀਏ ਮਰਜ ਕਰਾ ਕੇ ਰਹਾਂਗੇ। ਪੰਦਰਾਂ ਪਰਸੈਂਟ ਬੈਨੀਫਿਟ ਸਾਡਾ ਏਕਾ ਜਿੰਦਾਬਾਦ। ਇੱਕ ਇੱਕ ਸਤਾਰਾਂ ਤੋਂ ਪੈਨਸ਼ਨ ਰਿਵਾਈਜ਼ ਕਰਾ ਕੇ ਰਹਾਂਗੇ। ਇੱਕ ਇੱਕ ਸਤਾਰਾਂ ਤੋਂ ਪੈਨਸ਼ਨ ਰਿਵਾਈਜ਼ ਕਰਾ ਕੇ ਰਹਾਂਗੇ। ਬੀਡੀਪੀ ਇੰਡੀਆ ਜਿੰਦਾਬਾਦ। ਸਾਂਝਾ ਫਰੰਟ ਮੋਰਚਾ ਜਿੰਦਾਬਾਦ। ਬੀਡੀਪੀ ਇੰਡੀਆ ਜਿੰਦਾਬਾਦ। ਸਾਂਝਾ ਫਰੰਟ ਮੋਰਚਾ ਜਿੰਦਾਬਾਦ। ਬੀਡੀਪੀ ਇੰਡੀਆ ਜਿੰਦਾਬਾਦ। ਬੀਡੀਪੀ ਇੰਡੀਆ ਜਿੰਦਾਬਾਦ। ਬੀੜੀ ਮਿਸਤਰੀ आगे बढ़ो। दो हज़ार इक्कीस सतारह को पेंशन रिवाइज करा के रहेंगे। एक सौ नौ परसेंट पाँच डी ए मर्ज करा के रहेंगे। पंद्रह परसेंट बेनिफिट लेकर रहेंगे। बीडीपी इंडिया आगे बढ़ो। हम तुम्हारे साथ हैं। ज्वाइंट फोरम आगे बढ़ो। हम तुम्हारे साथ हैं। ज्वाइंट फोरम आगे बढ़ो। बीएसएनएल पेंशन कर्मचारी जिंदाबाद। ਕਰਾ ਕੇ ਰਹਾਂਗੇ। ਇੱਕ ਸੌ ਨੌਂ ਪੁਆਇੰਟ ਪੰਜ ਡੀਏ ਮਰਜ ਕਰਾ ਕੇ ਰਹਾਂਗੇ। ਪੰਦਰਾਂ ਪਰਸੈਂਟ ਬੈਨੀਫਿਟ ਲੈ ਕੇ ਰਹਾਂਗੇ। ਬੀਡੀਪੀ ਇੰਡੀਆ आगे बढ़ो। हम तुम्हारे साथ हैं। ਬੀੜੀ ਮਿਸਤਰੀ आगे बढ़ो। हम तुम्हारे साथ हैं। ज्वाइंट फोरम आगे बढ़ो। हम तुम्हारे साथ। ਤੋਂ ਪੈਨਸ਼ਨ ਰਿਵਾਈਜ਼ ਕਰਾ ਕੇ ਰਹਾਂਗੇ। ਇੱਕ ਇੱਕ ਸਤਾਰਾਂ ਤੋਂ ਪੈਨਸ਼ਨ ਰਿਵਾਈਜ਼ ਕਰਾ ਕੇ ਰਹਾਂਗੇ। ਬੀਡੀਪੀ ਇੰਡੀਆ ਜਿੰਦਾਬਾਦ। ਪੈਨਸ਼ਨ ਏਕਤਾ ਜਿੰਦਾਬਾਦ। ਪੈਨਸ਼ਨ ਏਕਤਾ ਜਿੰਦਾਬਾਦ। ਬੀਡੀਪੀ ਇੰਡੀਆ ਜਿੰਦਾਬਾਦ। ਬੀਡੀਪੀ ਇੰਡੀਆ ਜਿੰਦਾਬਾਦ।
ਕਿਆ ਨਾਮ ਹੈ ਤੁਹਾਡਾ ਜੀ?
ਓਮ ਪ੍ਰਕਾਸ਼ ਸੈਣੀ ਮੇਰਾ ਨਾਮ ਹੈ ਜੀ। ਮੈਂ ਸਰਕਲ ਸੈਕਟਰੀ ਪੰਜਾਬ ਬੀਡੀਪੀ ਇੰਡੀਆ ਜੀ। ਸਾਡੀ ਜਿਹੜੀ ਅੱਜ ਇਹ ਧਰਨਾ ਉਰੇ ਲੱਗ ਰਿਹਾ, ਇਹ ਸਾਡੀ ਇੱਕ ਮੁੱਖ ਮੰਗ ਹੈ। ਇੱਕ ਇਹ ਨੀਲਾ ਭਵਨ ਮੇਨ ਗੇਟ ਦੇ ਅੱਗੇ, ਬੀ ਬੀਐਸਐਨਐਲ ਦੀ ਮੇਨ ਗੇਟ ਦੇ ਅੱਗੇ ਧਰਨਾ ਸਾਡਾ ਦਿੱਤਾ ਜਾ ਰਿਹਾ।
ਥਾਂ ਤੇ ਲੱਗ ਰਿਹਾ ਧਰਨਾ ਜੀ?
ਇਹ ਧਰਨਾ ਸਰਕਲਾਂ 'ਚ ਵੀ ਲੱਗ ਰਿਹਾ, ਇਹ ਧਰਨਾ ਆਲ ਇੰਡੀਆ ਲੈਵਲ ਤੇ ਵੀ ਚੱਲ ਰਿਹਾ। ਸਾਡੀ ਇੱਕ ਹੀ ਇਸ ਟਾਈਮ ਮੁੱਖ ਮੰਗ ਹੈ ਵੀ ਇੱਕ ਇੱਕ ਸਤਾਰਾਂ ਤੋਂ ਸਾਡਾ ਜਿਹੜਾ ਪੈਨਸ਼ਨ ਰਿਵਾਈਜ਼ ਕੀਤੀ ਜਾਵੇ, ਕਿਉਂਕਿ ਇੱਕ ਇੱਕ ਸਤਾਰਾਂ ਤੋਂ ਗੌਰਮੈਂਟ ਨੇ ਸਾਡੇ ਨਾਲ ਵਾਅਦਾ ਕਰਿਆ ਤਾ ਜਦੋਂ ਬੀਐਸਐਨਐਲ ਬਣਿਆ ਤਾ ਦੋ ਹਜ਼ਾਰ ਦੇ ਅੰਦਰ, ਦੋ ਹਜ਼ਾਰ ਦੇ ਅੰਦਰ ਜਦੋਂ ਬੀਐਸਐਨਐਲ ਬਣਿਆ ਤਾਂ ਸਾਡੇ ਨਾਲ ਕਿਹਾ ਗਿਆ ਤਾ ਵੀ ਤੁਹਾਡੀ ਦਸ ਸਾਲ ਬਾਅਦ ਪੈਨਸ਼ਨ ਰਿਵਾਈਜ਼ ਹੋਇਆ ਕਰੇਗੀ। ਜਦੋਂ ਕਿ ਪਹਿਲੀ ਪੈਨਸ਼ਨ ਸਾਡੀ ਦੋ ਹਜ਼ਾਰ ਛੇ ਚ ਰਿਵਾਈਜ਼ ਹੋ ਗਈ, ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਤੱਕ ਸੱਤ ਸਾਲ ਹੋ ਗਏ ਨੇ, ਸਾਡੀ ਪੈਨਸ਼ਨ ਰਿਵਾਈਜ਼ ਨਹੀਂ ਹੋਈ ਹੈ। ਸਾਡੀ ਪੈਨਸ਼ਨ ਨੂੰ ਰਿਵਾਈਜ਼ ਕੀਤਾ ਜਾਵੇ, ਜੋ ਕਿ ਸਾਡੀ ਮੁੱਖ ਮੰਗ ਹੈ ਸਾਰੇ ਪੈਨਸ਼ਨਰ ਬੀਐਸਐਨਐਲ ਡਾਟ ਪੈਨਸ਼ਨਰਾਂ ਦੀ।
ਜਿਹੜੇ ਔਕਟੀ ਨੇ, ਜਿਹੜੇ ਬੀਐਸਐਨਐਲ ਚ ਔਕਟੀ ਹੈ, ਬੀਐਸਐਨਐਲ ਤੋਂ ਨੂੰ ਜੁਆਇਨ ਕਰਿਆ ਡਾਟ ਤੋਂ ਇੱਧਰ, ਉਹਨਾਂ ਦੀ ਇਹ ਮ- ਮੰਗ ਹੈ ਕਿ ਸਾਨੂੰ ਜਿਹੜਾ ਇੱਕ ਇੱਕ ਸਤਾਰਾਂ ਤੋਂ ਇੱਕ ਸੌ ਉੱਨੀ ਪਰਸੈਂਟ ਪੰਜ ਡੀਏ ਮਰਜ ਕਰਕੇ ਬੇਸਿਕ ਦੇ ਵਿੱਚ ਮਿਲਾ ਕੇ ਤੇ ਪੰਦਰਾਂ ਪਰਸੈਂਟ ਬੈਨੀਫਿਟ ਦੇ ਕੇ ਸਾਡੀ ਬੇਸਿਕ ਬਣਾਈ ਜਾਵੇ। ਅਸੀਂ ਇਹੀ ਮੁੱਖ ਮੰਗ ਦੇ ਉੱਪਰ ਆਪਣਾ ਅੱਜ ਜ਼ੋਰ ਦੇ ਰਹੇ ਹਾਂ। ਸਾਡੇ ਹਰ ਥਾਂ ਧਰਨੇ ਲੱਗੇ ਆ। ਪੰਜਾਬ ਦੇ ਅੰਦਰ ਸਾਡਾ ਪਟਿਆਲਾ, ਅੰਮ੍ਰਿਤਸਰ, ਕਪੂਰਥਲੇ ਦੇ ਅੰਦਰ ਐਸਐਸਏ ਲੈਵਲ ਤੇ ਧਰਨਾ ਚੱਲ ਚੱਲ ਰਿਹਾ। ਸਾਡੀ ਯੂਨੀਅਨ ਨੂੰ ਆਰਡਰ ਹੋਏ ਤੇ ਵੀ ਤੁਸੀਂ ਜਿਹੜਾ ਹੈ ਧਰਨੇ ਐਸਐਸਏ ਲੈਵਲ ਤੇ ਦੇਣੇ ਆ। ਅਸੀਂ ਅੱਜ ਆਪਣੇ ਧਰਨੇ ਐਸਐਸਏ ਲੈਵਲ ਤੇ ਦੇ ਰਹੇ ਹਾਂ। ਬਾਕੀ ਐਸੋਸੀਏਸ਼ਨਾਂ ਆਪਣੇ ਧਰਨੇ ਜਿਨ੍ਹਾਂ ਜਿੱਥੇ ਉਹਨਾਂ ਦੀ ਡਿਊਟੀ ਲੱਗੀ ਹੈ, ਉੱਥੇ ਦੇ ਰਹੇ ਨੇ। ਸਾਡੀ ਮੁੱਖ ਮੰਗ ਇਹੀ ਹੈ ਕਿ ਸਾਡੀ ਇੱਕ ਇੱਕ ਸਤਾਰਾਂ ਤੋਂ ਪੈਨਸ਼ਨ ਰਿਵਾਈਜ਼ ਕਰੀ ਜਾਵੇ। ਸਾਡੀ ਮੋਦੀ ਸਰਕਾਰ ਨੂੰ ਰਿਕੁਐਸਟ ਹੈ, ਦੂਰ ਸੰਚਾਰ ਮਿਨਿਸਟਰ ਨੂੰ ਰਿਕੁਐਸਟ ਹੈ ਕਿ ਸਾਡੀ ਲੰਬੀ ਪਈ ਮੰਗ ਨੂੰ ਜਲਦੀ ਤੋਂ ਜਲਦੀ ਪੂਰਾ ਕਰਿਆ ਜਾਵੇ। ਅਸੀਂ ਇਹੀ ਮੰਗ ਜਿਹੜੀ ਆਪਣੀ ਰੱਖੀ।
ਜੇਕਰ ਤੁਹਾਡੀ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਸ ਤੋਂ ਬਾਅਦ ਤਾਂ
ਉਸ ਤੋਂ ਬਾਅਦ ਜੇ ਮੰਗ ਨਾ ਮੰਨੀ ਗਈ, ਬਾਰਾਂ ਗਿਆਰਾਂ ਨੂੰ ਰਾਮਲੀਲਾ ਗਰਾਊਂਡ ਦਿੱਲੀ ਤੋਂ ਜੰਤਰ ਮੰਤਰ ਤੱਕ ਅਸੀਂ ਪ- ਪ੍ਰਦਰਸ਼ਨ ਕਰਾਂਗੇ। ਉਸ ਤੋਂ ਬਾਅਦ ਹੋ ਸਕਦਾ ਹੈ ਅਸੀਂ ਪਾਰਲੀਮੈਂਟ ਦਾ ਘਿਰਾਓ ਵੀ ਕਰੀਏ।
ਅਮਰ ਲੀਡਰ ਜਿੰਦਾਬਾਦ, ਅਮਰ ਲੀਡਰ ਜਿੰਦਾਬਾਦ, ਅਮਰ ਲੀਡਰ ਅੱਗੇ। ਅਮਰ।